ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਜਗਰੂਪ ਸਿੰਘ, ਕਿਸਾਨਾਂ ਵਿੱਚ ਸਵਾਗਤ ਆ। ਤੇ ਅੱਜ ਆਪਣਾ ਆ ਗਏ ਆ ਡਿਆਲ ਭੜੰਗ ਏਰੀਏ ਵਿੱਚ ਤੇ ਚੱਲਣ ਡਿਆ ਪਿਆ, ਆਪਣਾ ਰੈਕ ਲਾਤਾ ਆ। ਇੱਥੇ ਸਾਨੂੰ ਥਾਂ ਮਿਲ ਗਿਆ ਬਾਬਾ ਦੀ, ਗੁਰੂ ਰਾਮਦਾਸ ਦੀ ਕਿਰਪਾ ਨਾਲ 100 ਕੁ ਕਿੱਲਾ ਥਾਂ ਡਿਆਲ ਭੜੰਗ ਮਿਲ ਗਿਆ ਏ। ਤੇ ਅੱਜ ਕੰਮ ਚਾਲੂ ਕਰਤਾ ਏ। ਤੇ ਚਾਚੇ ਬੱਗੇ ਦੇ ਲੱਗੇ ਆ ਪਹਿਲਾਂ, ਆਪਣੇ ਗੁਆਂਢੀ ਦੇ। ਤੇ ਚਾਚਾ ਆਪਣਾ ਚਾਹ ਪਾਣੀ ਲੈ ਕੇ ਆ ਗਿਆ ਟਾਈਮ ਨਾਲ। ਇਹ ਆ ਵੀ ਇੱਥੋਂ ਦੇ ਲੋਕ ਬਹੁਤ ਵਧੀਆ ਏ ਤੇ ਸੇਵਾ ਪਾਣੀ ਬਹੁਤ ਵਧੀਆ ਕਰਦੇ ਆ। ਤੇ ਚੱਲਣ ਡਿਆ ਪਿਆ ਗੰਢਾਂ ਦਾ ਕੰਮ। ਮੈਂ ਕਿਹਾ ਚਾਚਾ ਆਪਣਾ ਚਾਹ ਪਾਣੀ ਲੈ ਕੇ ਆ ਗਿਆ। ਚਲੋ, ਤੇ ਅੱਜ ਸ਼ੁਰੂ ਕਰਤਾ ਡਿਆਲ ਭੜੰਗ ਏਰੀਏ 'ਚ। ਲਓ ਵੀ ਦੋਸਤੋ, ਡਿਆਲ ਭੜੰਗ ਬਿਜਾਈ ਹੋ ਗਈ ਐ ਸ਼ੁਰੂ ਤੇ ਸਾਬਾ ਵੀਰ ਆਪਣਾ ਆ ਗਿਆ ਐ। ਤੇ ਕਿਹੜਾ ਬੀਜ ਬੀਜਣ ਡਿਆ ਪਏ ਫਿਰ?
272।
ਇਹ 272। ਇਹ ਸ਼੍ਰੀ ਰਾਮ ਵਾਲਿਆਂ ਦਾ 272 ਬੀਜ ਬਹੁਤ ਸਾਫ਼ ਆ। ਇਹਦਾ ਇਹ ਆ ਵੀ ਰਿਜ਼ਲਟ ਪਰੋਂ 26-27 ਦੀ ਐਵਰੇਜ ਆਈ ਆ। ਤੇ ਲਾਗੇ ਆਪਣੀਆਂ ਗੱਠਾਂ ਡਹਿ ਪਈਆਂ ਬਣਨ ਤੇ ਲਾਗੇ ਇੱਧਰ ਆਪਣੇ ਸਪਰੇਅ ਹੁੰਦੀ ਆ। ਚਾਰ ਚੁਫੇਰੇ ਕਾਂ ਜ਼ੋਰ ਆ, ਪੂਰਾ ਜ਼ੋਰ ਆ ਕੰਮ ਦਾ, ਕਿਉਂਕਿ ਇਹ ਜਿਹੜਾ ਹਫ਼ਤਾ, ਇਹ ਹਫ਼ਤਾ ਕੀਮਤੀ ਬੜਾ ਐ। ਤੇ ਮੁੜ ਕੇ 4 ਤਰੀਕ ਤੋਂ ਬਾਅਦ ਆਖਣ ਦੇ ਬਾਰਿਸ਼ ਬਹੁਤ ਜ਼ਿਆਦਾ ਐ ਤੇ ਸਾਰੇ ਆਪਣੇ ਕਾਹਲੇ ਪੈ ਗਏ ਆ ਵੀਰ। ਚਲੋ ਜਿਹੜਾ ਦਾਣਾ ਬੀਜਿਆ ਜਾਣਾ ਉਹ ਤੇ ਉੱਗ ਆਉਣਾ, ਤੇ ਜਿਹੜੀ ਬਾਕੀ ਬਿਜਾਈ ਉਹ ਇੱਕ ਲੇਟ ਹੋਣ ਦਾ ਸੰਕੇਤ ਹੈਗੀ ਆ। ਲਓ ਵੀ ਆ ਗਈ ਐ ਗੱਠੇ ਬੰਨ੍ਹਣ ਵਾਲੀ ਮਸ਼ੀਨ ਵੀ, ਤੇ ਮਗਰੇ ਮਗਰ ਹੁੰਦਾ ਪਈ ਆ ਸਫਾਈ। ਤੇ ਇੱਧਰ ਕਰਤੀ ਆ ਗਵਾਂਢੀਆਂ ਨੇ ਲਾਗੇ ਬਿਜਾਈ, ਤੇ ਉੱਧਰ ਵੀ ਬਿਜਾਈ ਹੋਣ ਡਈ ਆ। ਕੰਮ ਪੂਰੇ ਜ਼ੋਰਾਂ ਤੇ ਆ। ਇਹ ਆ ਵੀ ਇਹ ਪਹਿਲੇ ਲੋਹ 'ਚ ਚੱਲਦਾ ਟਰੈਕਟਰ, ਜਿਸ ਤਰ੍ਹਾਂ ਸੁਪਰ ਸੀਡਰ ਆਪਣਾ ਕੰਮ ਨਿਬੇੜਦਾ ਨਾ ਹੌਲੀ ਹੌਲੀ, 13-14 ਕਿੱਲੇ ਦਿਹਾੜੀ ਦੇ ਮਸਾਂ ਮਸ਼ੀਨ ਕੱਢਦੀ ਆ ਬੜੇ ਜ਼ੋਰ ਨਾਲ। ਸਵੇਰੇ ਆਪਣੀ 9 ਕੁ ਵਜੇ ਲੱਗਦੀ ਆ ਤਰੇਲ ਲੱਥੀ ਤੇ ਸ਼ਾਮਾਂ ਨੂੰ 7, 7:30 ਤੱਕ ਚੱਲਦੀ ਆ। ਜਦੋਂ ਤਰੇਲ ਪੈਂਦਾ ਵੀ ਆ, ਫਿਰ ਗੱਠਾਂ ਬੱਝਣ 'ਚ ਮੁਸ਼ਕਲ ਆਉਂਦੀ ਆ। ਤੇ ਇਹ ਆ ਵੀ ਧੁੱਪੇ ਧੁੱਪੇ ਦਾ ਕੰਮ ਐ ਜਿਹਦਾ। ਲਓ ਵੀ ਕੰਵਲ ਵੀਰ ਆ ਗਿਆ ਤੇ ਕਾਲੂ ਵੀਰ ਆ ਗਿਆ। ਕੰਵਲ ਵੀਰ ਚਾਹ ਪਾਣੀ ਲੈ ਕੇ ਆ ਗਿਆ।
ਭਰੀਆਂ ਪੂਰੀਆਂ ਵੱਜਣਗੀਆਂ ਹਨਾ?
ਆਹੋ।
ਭਰੀਆਂ ਬੜੀਆਂ ਨੇ, ਪਰ ਦਾਣੇ ਨਹੀਂ ਹੈਗੇ ਨੇ।
<laughs> ਨਾੜ ਹੀ ਨਾੜ ਆ, ਨਾੜ ਹੀ ਨਾੜ ਆ, ਇੱਕ ਡਿਆਲ ਭੜੰਗ ਤੇ ਦਾਣੇ ਹੈ ਨਹੀਂ ਹੈਗਾ। ਜਿੱਥੇ ਥਾਂ ਨਹੀਂ ਪੱਧਰਾ ਹੁੰਦਾ ਤਾਂ ਚੀਕਾਂ ਮਾਰਦੀ ਆ। ਨਾੜ ਤੇ ਬਹੁਤ ਜ਼ਿਆਦਾ ਆ। ਆਹ ਨਾੜ ਬੜਾ, ਨਾੜ ਨੇ ਘਰ ਜ਼ਿਆਦਾ ਆ। ਤੇ ਇਹ ਆ ਵੀ ਆਹੋ। ਭਰੀਆਂ ਵੇਖੇ ਕਿੰਨੀਆਂ ਬਣੀਆਂ?
ਭਰੀਆਂ ਗਿਣ ਕੇ ਆਏ ਨੇ।
ਆਹੋ। ਤੇ ਦਾਣੇ ਹੈ ਨਹੀਂ ਆਪਾਂ ਕਣੇ ਕਾ। ਇਹ ਕਾ ਪਰਾਲੀ ਨੇ ਕਿਸਾਨ ਖੁਸ਼ ਕਰਨੇ ਆ, ਝੋਨੇ ਨਹੀਂ ਕਰਨੇ ਹਨਾ। ਝੋਨੇ ਵੇਖਣ ਨੂੰ ਬੜੇ ਜਾਪਦੇ ਸੀ, ਪਰ ਹੈ ਨਹੀਂ। ਚਲੋ।
ਲਓ ਜੀ, ਅੱਜ ਕਾਲੂ ਵੀਰ ਨੇ ਆਪਣੇ ਨੇ ਕੀਤੀ ਆ ਪਾਰਟੀ। ਅੱਜ ਕਟਰ ਦਾ ਕੰਮ ਬਹੁਤ ਸੋਹਣਾ ਗੁਰੂ ਰਾਮਦਾਸ ਦੀ ਕਿਰਪਾ ਨਾਲ ਚੱਲਦਾ ਰਿਹਾ ਹੈ ਤੇ ਅੱਜ ਇੱਕ ਇਲਾਕਾ ਵਾਹਵਾ ਨਿਬੇੜਿਆ ਤੇ ਸਵੇਰੇ ਵੀ ਗੁਰੂ ਰਾਮਦਾਸ ਦੀ ਕਿਰਪਾ ਨਾਲ ਆਪਣੇ ਥਾਂ 25-30 ਕਿੱਲੇ ਹੈਗਾ ਹੈ।
ਕਾਲੂ ਨੂੰ ਪੈਸੇ ਉਗਰਾਹੀ ਵੀ ਹੋ ਗਈ ਨਾਲ ਹੀ ਤੇ ਫਿਰ ਉਹਨੇ ਪਾਰਟੀ ਕਰਤੀ ਜਾਂਦਾ ਹਰਾਲਾ। ਖੁਸ਼ ਹੋ ਗਿਆ ਕਾਲੂ।
ਕਾਲੂ ਵੀਰ ਅੱਜ ਖੁਸ਼ ਹੋ ਗਿਆ ਆਪਣਾ ਵੀ ਪੇਮੈਂਟ ਵੀ ਨਾਲ ਹੀ ਆ ਗਈ ਆ।
ਹਾਂਜੀ, ਹਾਂਜੀ, ਆ ਗਈ।
ਚਲੋ, ਤੇ ਨਾਲੋਂ ਨਾਲ ਹੀ ਕੰਮ ਫਤਿਹ ਹੋ ਗਿਆ ਤੇ ਠੰਡੇ ਲਿਆ ਕਾਲੂ ਵੀਰ ਤੇ ਹੁਣ ਛਕਣ ਲੱਗੇ ਆ ਤੇ ਸ਼ਾਮਾਂ ਦਾ ਟਾਈਮ ਹੋ ਗਿਆ ਹੈ। ਝੋਨਾ ਰਹਿ ਗਿਆ 10 ਕੁ ਪਰਸੈਂਟ ਲਾਗੇ ਖਲੋਤਾ, ਬਾਕੀ ਤੇ ਸਾਰਾ ਫਤਿਹ ਹੋ ਗਿਆ ਹੈ।